ਅੱਜਕੱਲ੍ਹ Punjab ਦੇ ਵਿੱਚ ਲੋਕਾਂ ਨੂੰ ਧਰਮਾਂ ਦੇ ਨਾਂ ਤੇ ਭੜਕਾਉਣ ਅਤੇ ਪਾੜ ਪਾਉਣ ਦੀਆਂ ਬਹੁਤ ਸਾਰੀਆਂ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ। Punjab ਇੱਕ ਅਜਿਹਾ ਸੂਬਾ ਹੈ ਜਿੱਥੇ ਸਭ ਧਰਮਾਂ ਦਾ ਸਤਿਕਾਰ ਅਤੇ ਸਨਮਾਨ ਬਰਾਬਰ ਕੀਤਾ ਜਾਂਦਾ ਹੈ, ਪਰ ਫਿਰ ਵੀ ਅਜਿਹੇ ਹੀ ਮਾਮਲੇ ਸਾਹਮਣੇ ਆਉਂਦੇ ਨੇ ਕਿ ਜਿਨ੍ਹਾਂ ਦੇ ਵਿੱਚ ਕੋਈ ਨਾ ਕੋਈ ਸ਼ਰਾਰਤੀ ਅਨਸਰ ਧਰਮਾਂ ਦੇ ਨਾਂ ਤੇ ਲੋਕਾਂ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ ਹੈ। ਤਾਜ਼ਾ ਮਾਮਲਾ ਜ਼ਿਲ੍ਹਾ ਫਿਰੋਜ਼ਪੁਰ ਦੇ ਹਲਕਾ ਜੀਰਾ ਦੇ ਅਧੀਨ ਪੈਂਦੇ ਪਿੰਡ ਬਹਿਕ ਗੁੱਜਰਾਂ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਪਿੰਡ ਦੇ ਇੱਕ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਇੱਕ ਅਧਿਆਪਕ ਦੇ ਵੱਲੋਂ ਬੱਚਿਆਂ ਨੂੰ ਸਿੱਖ ਧਰਮ ਦੇ ਬਾਰੇ, ਸਿੱਖ ਗੁਰੂਆਂ ਦੇ ਬਾਰੇ ਅਤੇ ਸਿੱਖ ਇਤਿਹਾਸ ਦੇ ਬਾਰੇ ਕੁਝ ਅਪਸ਼ਬਦ ਬੋਲੇ ਗਏ ਨੇ, ਜਿਸ ਤੋਂ ਬਾਅਦ ਵਿਦਿਆਰਥੀਆਂ ਨੇ ਜਦੋਂ ਇਹ ਗੱਲ ਆਪੋ ਆਪਣੇ ਘਰ ਵਿੱਚ ਦੱਸੀ ਤਾਂ ਉਸ ਤੋਂ ਬਾਅਦ ਹੁਣ ਇਲਾਕੇ ਦੀਆਂ ਸੰਗਤਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ ਅਤੇ ਸਕੂਲ ਦੇ ਵਿੱਚ ਸਿੱਖ ਧਰਮ ਨਾਲ ਸੰਬੰਧਿਤ ਜਥੇਬੰਦੀਆਂ ਅਤੇ ਹੋਰ ਸਮਾਜਿਕ ਜਥੇਬੰਦੀਆਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਅਤੇ ਪ੍ਰਸ਼ਾਸਨ ਤੋਂ ਅਧਿਆਪਕ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਸਰ, ਜੋ ਅੱਜ ਸਕੂਲ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ, ਕੀ ਕਹਿਣਾ ਚਾਹੁੰਦੇ?
ਅੱਜ ਮੇਰੇ 9 ਵਜੇ ਤੋਂ ਬਾਅਦ ਗੱਲ ਧਿਆਨ ਚ ਆਈ ਹੈ ਤੇ ਗੱਲ ਧਿਆਨ ਚ ਆਉਂਦਿਆਂ ਹੀ ਮੈਂ ਸਰਦਾਰ ਕਰਮਜੀਤ ਸਿੰਘ, ਸਾਡੇ BNO ਨੇ, ਜੀਰਾ ਸਕੂਲ ਦੇ ਪ੍ਰਿੰਸੀਪਲ ਨੇ, ਇਹਨਾਂ ਨੂੰ ਤੁਰੰਤ ਇਹ ਪਤਾ ਕਰਨ ਲਈ ਭੇਜਿਆ। ਪਰ ਫਿਰ ਵੀ ਮੈਂ ਆਪਣਾ ਫਰਜ਼ ਸਮਝਿਆ ਕਿ ਦਫ਼ਤਰ 'ਚ ਜੋ ਜ਼ਰੂਰੀ ਰੁਝੇਵੇਂ ਸੀ ਅੱਧੇ ਘੰਟੇ 'ਚ ਨਿਪਟਾ ਕੇ ਅਸੀਂ ਵਾਪਸ ਉਦੋਂ ਹੀ ਦਫ਼ਤਰ ਤੋਂ ਤੁਰ ਪਏ ਹਾਂ ਤਾਂ ਕਿ ਇਸ ਘਟਨਾ ਦਾ ਪੂਰਾ ਅਸੀਂ ਪਤਾ ਲਗਾ ਸਕੀਏ। ਪਹਿਲਾਂ ਮੇਰੇ ਇਹ ਧਿਆਨ 'ਚ ਨਹੀਂ ਸੀ ਕੀ ਘਟਨਾ ਹੋਈ ਹੈ, ਇੱਥੇ ਆ ਕੇ ਹੀ ਮੈਨੂੰ ਪਤਾ ਲੱਗਾ ਕਿ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰੀ ਹੈ ਜੀ।
ਸਰ, ਉਸ ਟੀਚਰ ਦੇ ਖਿਲਾਫ ਕੀ ਕਾਰਵਾਈ ਕੀਤੀ ਜਾਵੇ?
ਜੋ ਵੀ ਨਿਯਮ ਕਹਿਣਗੇ ਜੀ, ਜੋ ਕਾਨੂੰਨ ਅਨੁਸਾਰ ਕਾਰਵਾਈ ਹੋਊਗੀ, ਹਾਇਰ ਅਥਾਰਟੀਜ਼ ਨੂੰ ਸਾਰੀ ਰਿਪੋਰਟ ਬਣਾ ਕੇ ਭੇਜ ਦਿੱਤੀ ਜਾਊਗੀ।
ਪਰ ਇਲਾਕਾ ਨਿਵਾਸੀਆਂ ਵੱਲੋਂ ਕਿਹਾ ਯਾਰ ਕਿ ਉਹਦੇ ਤੇ FIR ਦਰਜ ਕੀਤੀ ਜਾਵੇ ਤੇ ਉਹਨੂੰ ਸਸਪੈਂਡ ਕੀਤਾ ਜਾਵੇ, ਡਿਸਮਿਸ ਕੀਤਾ ਜਾਵੇ।
ਸਸਪੈਂਡ ਕਰਨਾ ਜਾਂ ਡਿਸਮਿਸ ਕਰਨਾ ਇਹ ਹਾਇਰ ਅਥਾਰਟੀ ਦੇ ਅਧਿਕਾਰ ਖੇਤਰ 'ਚ ਹੁੰਦਾ ਵੀ ਕਾਨੂੰਨ ਅਨੁਸਾਰ ਅਜਿਹੀ ਕਾਰਵਾਈ ਕਰਨੀ ਬਣਦੀ ਹੈ ਜਾਂ ਨਹੀਂ ਬਣਦੀ। ਅਸੀਂ ਜਿਹੜੀ ਪ੍ਰੋਪਰ ਰਿਪੋਰਟ ਆ ਪੂਰਾ ਇਨਵੈਸਟੀਗੇਟ ਕਰਕੇ ਅਸੀਂ ਅੱਜ ਹੀ ਡਿਪਿਊਟ ਕਰਾਂਗੇ, ਪੂਰੇ ਬਿਆਨ ਲਏ ਜਾਣਗੇ ਸਭ ਦੇ, ਵਿਦਿਆਰਥੀਆਂ ਦੇ, ਅਧਿਆਪਕਾਂ ਦੇ। ਉਸ ਤੋਂ ਬਾਅਦ ਪੂਰੀ ਰਿਪੋਰਟ ਬਣਾ ਕੇ ਅਸੀਂ ਮਹਿਕਮੇ ਨੂੰ ਭੇਜ ਦਿਆਂਗੇ ਜੀ। ਜੋ ਕਾਰਵਾਈ ਹੋਊਗੀ ਕਾਨੂੰਨ ਅਨੁਸਾਰ ਉਹ ਕੀਤੀ ਜਾਊਗੀ, ਕੋਈ ਵੀ ਹੈ ਇਹਦੇ ਵਿੱਚ ਇਨਵੋਲਵ ਆ ਉਹ ਨਹੀਂ ਬਖਸ਼ਿਆ ਜਾਊਗਾ।
ਸਰ, ਇੱਕ ਟੀਚਰ ਹੈ ਜਿਹਦੇ ਤੋਂ ਸਭ ਕੁਝ ਸਿੱਖਦਾ ਬੰਦਾ, ਤੇ ਜੇ ਉਹੀ ਗਲਤ ਸਿੱਖਿਆ ਦੇਣ ਲੱਗ ਪਏ ਤੇ ਕਿਵੇਂ ਚੱਲੇਗਾ ਇਹ?
ਬਿਲਕੁਲ, ਜੇ ਕੋਈ ਅਜਿਹਾ ਕਰਦਾ ਜੀ ਇਹ ਮਾੜਾ ਹੈ, ਕਿਉਂਕਿ ਅਸੀਂ ਜਿਸ ਸਮਾਜ 'ਚ ਰਹਿ ਰਹੇ ਹਾਂ ਇਹ ਬਹੁਤ ਹੀ ਖੂਬਸੂਰਤ ਸਮਾਜ ਹੈ ਜਿੱਥੇ ਸਾਰੇ ਫਿਰਕੇ, ਸਾਰੇ ਧਰਮਾਂ ਦੇ ਲੋਕ ਮਿਲ ਜੁਲ ਕੇ ਰਹਿੰਦੇ ਆ। ਬਹੁਤ ਹੀ ਸੋਹਣੀ ਧਰਤੀ ਹੈ Punjab ਦੀ, ਇਹਦੀ ਕੋਈ ਉਦਾਹਰਨ ਦੁਨੀਆ 'ਚ ਹੀ ਹੈ ਨਹੀਂ ਗੀ। ਸੋ ਜੇ ਕੋਈ ਅਜਿਹਾ ਕਰਦਾ ਹੈ ਤਾਂ ਬਹੁਤ ਮੰਦਭਾਗਾ ਹੈ।
ਹਾਂ, ਜੋ ਅੱਜ ਸਕੂਲ ਦੇ ਵਿੱਚ ਧਰਨਾ ਦਿੱਤਾ ਗਿਆ ਹੈ, ਕੀ ਕਾਰਨ ਬਣਿਆ ਇਹਦਾ ਤੇ ਕੀ ਮੰਗ ਕੀਤੀ ਗਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦਾ ਕਾਰਨ ਅੱਜ ਸਿੱਖ ਜਥੇਬੰਦੀਆਂ ਨੂੰ ਕੱਲ੍ਹ ਪਰਸੋਂ ਦੇ ਫੋਨ ਜਾ ਰਹੇ ਸੀ। ਕੋਈ ਇੱਥੋਂ ਇੱਕ ਟੀਚਰ ਹੈ ਡੇਰਾ ਸਰਸਾ ਦੇ, ਉਹਦਾ ਪਰਿਵਾਰ ਬਿਲੋਂਗ ਕਰਦਾ ਹੈ। ਉਹ ਇੱਥੇ ਬੱਚਿਆਂ ਨੂੰ ਬਹੁਤ ਮਾੜੇ ਸਵਾਲ ਕਰਦੀ ਸੀ ਗੁਰੂ ਸਾਹਿਬਾਂ ਖਿਲਾਫ ਔਰ ਸ਼੍ਰੀ ਦਰਬਾਰ ਸਾਹਿਬ ਦੇ ਖਿਲਾਫ ਬੋਲਦੀ ਸੀ। ਉੱਥੇ ਸਿਉਨਾ ਲਾ ਕੇ ਰੱਖਿਆ, ਕੀ ਕਰ ਲਿਆ ਤੁਸੀਂ, ਹੋਰ ਧਰਮ ਦੇ ਖਿਲਾਫ ਬੋਲਦੀ ਸੀ। ਜਦੋਂ ਉਹਨੂੰ ਸਮਝਾਇਆ ਗਿਆ, ਪਰ ਇਲਾਕੇ ਦੇ ਲੋਕਾਂ ਨੇ, ਮੋਹਤਬਰ ਆਦਮੀਆਂ ਨੇ ਪ੍ਰਿੰਸੀਪਲ ਨਾਲ ਗੱਲ ਕੀਤੀ, ਹੋਰ ਮੁੱਖ ਅਫਸਰਾਂ ਨਾਲ ਗੱਲ ਕੀਤੀ, ਪਰ ਕਾਰਵਾਈ ਨਹੀਂ ਹੋਈ। ਅੱਜ ਸਾਰੀ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਇਲਾਕੇ ਦੀਆਂ ਸਾਰੀਆਂ ਸੰਗਤਾਂ ਅੱਜ ਸਵੇਰ ਤੋਂ ਇੱਥੇ ਇਕੱਠੀਆਂ ਹੋਈਆਂ ਸੀ। ਬਾਹਰ ਰੋਡ ਤੇ ਹੀ, ਫਿਰ ਦਰੀ ਵਿਛਾ ਕੇ ਸਕੂਲ ਦੇ ਵਿੱਚ ਆਣ ਕੇ ਜਦੋਂ ਮੰਗ ਕੀਤੀ ਵੀ ਉਸ ਔਰਤ ਤੇ ਪਰਚਾ ਦਰਜ ਕੀਤਾ ਜਾਵੇ ਤੇ ਕਿਹੜਾ ਪ੍ਰਸ਼ਾਸਨ ਵੱਲੋਂ ਸਿੱਖ ਜਥੇਬੰਦੀਆਂ ਨੇ ਕਹਿਣ ਤੇ ਕਿਹੜੇ ਦਰਖਾਸਤ ਤੇ ਪਰਚਾ ਦਰਜ ਹੋਵੇ ਤੇ ਮਹਿਕਮਾ ਨੂੰ ਡਿਸਮਿਸ ਕਰੇ ਆਪਣੇ ਡੀਓ ਸਾਹਿਬ, ਠੀਕ ਆ, ਨਹੀਂ ਤਾਂ ਵੱਡੇ ਲੈਵਲ ਤੇ ਇੱਥੇ ਰੋਡ ਜਾਮ ਕੀਤਾ ਜਾਊਗਾ, ਹਾਈਵੇ ਜਾਮ ਕੀਤਾ ਜਾਊਗਾ। ਇਹ ਮੈਂ ਇੱਕ ਪੰਜਾਬ ਸਰਕਾਰ ਨੂੰ ਔਰ ਸਾਰੇ ਸਿੱਖਿਆ ਵਿਭਾਗ ਨੂੰ ਦੱਸ ਦੇਣਾ ਚਾਹਣਾ, ਇਹ ਫਿਰੋਜ਼ਪੁਰ ਜ਼ਿਲ੍ਹੇ ਦੇ ਤੀਜੀ ਘਟਨਾ ਇਸ ਹਫ਼ਤੇ ਵਿੱਚ ਵਾਪਰ ਗਈ ਆ। ਅੱਜ ਤੋਂ 4-5 ਦਿਨ ਪਹਿਲਾਂ ਮੰਡੋੜ ਏਰੀਆ 'ਚ ਉੱਥੇ ਸਕੂਲ ਦੇ ਵਿੱਚ ਪ੍ਰਿੰਸੀਪਲ ਨੇ ਬੋਲਿਆ ਤਾਂ ਅੱਜ ਇਹ ਘਟਨਾ ਵਾਪਰ ਗਈ ਆ। ਅਸੀਂ ਪੰਜਾਬ ਸਰਕਾਰ ਨੂੰ ਇਹ ਗੱਲ ਦੱਸਣਾ ਚਾਹੁੰਦੇ ਆ ਵੀ ਜੇ ਤਾਂ ਇਹਨਾਂ ਨੂੰ ਨੱਥ ਪਾ ਲਵੇ ਇਨਕੁਆਇਰੀ ਕਰਕੇ ਵੀ ਕੌਣ ਇਹਨਾਂ ਪਿੱਛੇ ਬੁਲਾ ਰਿਹਾ ਤੇ ਕਿਵੇਂ ਬੋਲ ਰਹੇ ਆ, ਠੀਕ ਹੈ, ਨਹੀਂ ਤਾਂ ਸਾਨੂੰ ਵੱਡੇ ਲੈਵਲ ਤੇ ਇੱਥੇ ਮਜਬੂਰ ਨੇ ਇਹਨਾਂ ਦੇ ਖਿਲਾਫ ਸੰਘਰਸ਼ ਵਿੱਢਣਾ ਪਊਗਾ। ਉਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਊਗੀ ਤੇ ਸਿਵਲ ਪ੍ਰਸ਼ਾਸਨ ਦੀ ਹੋਊਗੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੋ ਅੱਜ ਸਕੂਲ ਦੇ ਵਿੱਚ ਧਰਨਾ ਦਿੱਤਾ ਗਿਆ ਤੇ ਕੀ ਕਾਰਵਾਈ ਹੈ?
ਅਸੀਂ ਅੱਜ ਸਾਡੇ ਅੱਜ ਹੀ ਨੋਟਿਸ 'ਚ ਆਇਆ ਸੀ ਕਿ ਇੱਕ ਮੈਡਮ ਪੂਜਾ ਨੇ ਤੇ ਬਹਿ ਗੁੱਜਰਾਂ ਦੇ, ਇਹਨਾਂ ਨੇ ਸਿੱਖ ਧਰਮ ਬਾਰੇ 9th class 'ਚ ਕੋਈ ਅਪਸ਼ਬਦ ਬੋਲਿਆ ਤੇ ਜਿਹੜਾ ਉਹਦੇ ਹਿਸਾਬ ਤੇ ਸਿੱਖ ਜਥੇਬੰਦੀਆਂ ਨੇ ਸਾਡੇ ਧਿਆਨ 'ਚ ਲਿਆਂਦਾ। ਇੱਥੇ ਇਕੱਠੇ ਹੋਏ, ਇਹਨਾਂ ਨੇ ਸਾਨੂੰ ਮੰਗ ਪੱਤਰ ਦਿੱਤਾ। ਉਹਦੇ ਬਿਹਾਫ ਤੇ ਜੋ ਕਾਰਵਾਈ ਹੋਏਗੀ ਕਾਨੂੰਨੀ ਅਸੀਂ ਕਰਾਂਗੇ।
ਕੋਈ ਅਰੈਸਟ ਵਗੈਰਾ?
ਨਹੀਂ, ਫਿਲਹਾਲ ਨਹੀਂ ਪਾਈ। ਪਰਚਾ ਦਰਜ ਕਰਕੇ ਅਸੀਂ ਅਰੈਸਟ ਵੀ ਪਾਵਾਂਗੇ।
Live Tej Channel ਦੇ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਵਿਸ਼ੇਸ਼ ਰਿਪੋਰਟ।